ਇਹ ਲੁਧਿਆਣਾ ਦੇ ਵਿੱਚ ਲੈ ਕੇ ਆਉਣ ਦਾ ਆਈਡੀਆ ਕਿੱਥੋਂ ਆਇਆ ਤੁਹਾਨੂੰ?
ਇਹ ਸਰ ਵੈਸੇ ਸ਼ੁਰੂ ਤੋਂ ਅੰਮ੍ਰਿਤਸਰ ਅੰਮ੍ਰਿਤਸਰ ਅਸੀਂ ਖਾਂਦੇ ਸੀਗੇ, ਸਾਨੂੰ ਥੋੜ੍ਹਾ ਟੇਸਟ ਅੱਛਾ ਲੱਗਦਾ ਸੀ।
ਹੂੰ ਬਿਲਕੁਲ।
ਅੱਜ ਕੱਲ੍ਹ ਲੁਧਿਆਣੇ ਵਿੱਚ ਹੁਣ ਹੈ ਨਹੀਂ ਅੰਮ੍ਰਿਤਸਰੀ ਕੁਲਚਾ, ਅਤੇ ਅਸੀਂ ਕਿਉਂ ਨਾ ਅਸੀਂ ਇੱਕ ਅਲੱਗ ਸਪੈਸ਼ਲ ਆਈਟਮ ਸ਼ੁਰੂ ਕਰੀਏ ਜੀ।
ਕੁਲਚਾ ਕਿੱਥੋਂ ਲੈ ਕੇ ਆਉਂਦੇ?
ਕੁਲਚਾ ਸਰ ਸਾਡਾ ਰੋਜ਼ ਸਪੈਸ਼ਲ ਅੰਮ੍ਰਿਤਸਰ ਤੋਂ ਆ ਰਿਹਾ ਜੀ।
ਕੁਲਚਾ ਵੀ ਡੇਲੀ ਅੰਮ੍ਰਿਤਸਰ ਤੋਂ ਆ ਰਿਹਾ।
ਹਾਂਜੀ ਸਰ, ਹਾਂਜੀ ਜੀ। ਇਹ ਅਮੂਲ ਦਾ ਮੱਖਣ ਹੈ ਜੀ।
ਅਮੂਲ ਦਾ ਮੱਖਣ।
ਹਾਂਜੀ ਹਾਂਜੀ।
ਆ ਗਈਆਂ ਆਪਣੀਆਂ ਕੈਪਸੀਕਮ ਤੇ ਤੇ
ਕੈਪਸੀਕਮ ਆਹ ਆ ਗਈ ਜੀ ਪਾਲਕ ਦੀ ਗ੍ਰੇਵੀ। ਆਹ ਵਾ ਖਮੀਰੀ ਕੁਲਚਾ, ਤਾਜ਼ਾ ਕੁਲਚਾ ਸਰ, ਰੋਜ਼ ਫਰੈਸ਼ ਮੰਗਾਈਦਾ।
ਓਏ ਹੋਏ
ਇਹਦੇ ਵਿੱਚ ਨਾਲ ਅਸੀਂ ਪਾਵਾਂਗੇ ਜੀ ਥੋੜ੍ਹੇ ਪਿਆਜ਼।
ਓਏ ਹੋਏ।
ਇਹ ਸਾਡੀ ਚਟਨੀ ਹੈ ਜੀ ਗੁੜ ਵਾਲੀ। ਆਹ ਦਹੀਂ ਤੇ ਪੁਦੀਨੇ ਦੀ ਚਟਨੀ ਆ ਗਈ ਜੀ। ਆਪਾਂ ਕੁਲਚੇ ਨੂੰ ਕੁੱਟਣ ਲੱਗੇ ਹਾਂ ਮੱਖਣ ਨਾਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਅੰਮ੍ਰਿਤਸਰੀ ਸਪੈਸ਼ਲ ਨਿਊਟਰੀ ਕੁਲਚਾ, ਯਾਨੀ ਕਿ ਜਿਹੜਾ ਕਹਿ ਲਓ ਖਮੀਰੀ ਕੁਲਚਾ, ਤਾਂ ਤੁਹਾਨੂੰ ਆਉਣਾ ਪਵੇਗਾ ਲੁਧਿਆਣੇ ਦੇ ਵਿੱਚ ਸਰਦਾਰ ਜੀ ਕੋ। ਆਪਾਂ ਸਰਦਾਰ ਜੀ ਨਾਲ ਕੋਲ ਚੱਲਦੇ ਹਾਂ, ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਲੁਧਿਆਣਾ ਦੇ ਵਿੱਚ ਲੈ ਕੇ ਆਉਣ ਦਾ ਆਈਡੀਆ ਕਿੱਥੋਂ ਦੀ ਆਇਆ। ਆਜੋ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ,
ਸਰ ਸਭ ਤੋਂ ਪਹਿਲਾਂ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਨੂੰ ਟਾਈਮ ਦਿੱਤਾ।
ਧੰਨਵਾਦ ਤੁਹਾਡਾ ਜੀ।
ਤੇ ਸਰ ਆਪਾਂ ਗੱਲ ਕਰੀਏ ਨਿਊਟਰੀ ਕੁਲਚੇ ਦੀ, ਲੁਧਿਆਣੇ ਵਿੱਚ ਨਿਊਟਰੀ ਕੁਲਚਾ, ਚਿੱਟੇ ਕੁਲਚਾ ਤਾਂ ਬਹੁਤ ਜਿਹੜਾ ਚਿੱਟਾ ਨਾਰਮਲੀ ਕੁਲਚਾ ਹੁੰਦਾ ਆਪਣੇ ਨਾਲ, ਉਹ ਤਾਂ ਮਿਲ ਜਾਂਦਾ।
ਹਾਂਜੀ ਸਰ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਤੁਸੀਂ ਲੈ ਕੇ ਆਏ ਹੋ ਮਾਰਕੀਟ ਦੇ ਵਿੱਚ ਕਿਹੜਾ ਕੁਲਚਾ?
ਅੰਮ੍ਰਿਤਸਰੀ ਖਮੀਰਾ ਕੁਲਚਾ।
ਖਮੀਰਾ ਕੁਲਚਾ।
ਹਾਂਜੀ, ਇਹ ਗੁਰੂ ਰਾਮਦਾਸ ਦੀ ਨਗਰੀ ਤੋਂ ਆਉਂਦਾ ਜੀ। ਹਾਂਜੀ।
ਤੇ ਭਾਜੀ ਇਹ ਲੁਧਿਆਣਾ ਦੇ ਵਿੱਚ ਲੈ ਕੇ ਆਉਣ ਦਾ ਆਈਡੀਆ ਕਿੱਥੋਂ ਆਇਆ ਤੁਹਾਨੂੰ?
ਇਹ ਸਰ ਵੈਸੇ ਸ਼ੁਰੂ ਤੋਂ ਅੰਮ੍ਰਿਤਸਰ ਅੰਮ੍ਰਿਤਸਰ ਅਸੀਂ ਖਾਂਦੇ ਸੀਗੇ, ਸਾਨੂੰ ਥੋੜ੍ਹਾ ਟੇਸਟ ਅੱਛਾ ਲੱਗਦਾ ਸੀ।
ਹੂੰ ਬਿਲਕੁਲ।
ਅੱਜ ਕੱਲ੍ਹ ਲੁਧਿਆਣੇ ਵਿੱਚ ਹੁਣ ਹੈ ਨਹੀਂ ਅੰਮ੍ਰਿਤਸਰੀ ਕੁਲਚਾ, ਅਤੇ ਅਸੀਂ ਕਿਉਂ ਨਾ ਅਸੀਂ ਇੱਕ ਅਲੱਗ ਸਪੈਸ਼ਲ ਆਈਟਮ ਸ਼ੁਰੂ ਕਰੀਏ ਜੀ।
ਤੇ ਤੁਸੀਂ ਆਈਡੀਆ ਤਾਂ ਲਿਆਂਦਾ ਵੀ ਖਮੀਰੀ ਕੁਲਚਾ ਲੁਧਿਆਣੇ 'ਚ ਬਣਾਉਣਾ, ਕੁਲਚਾ ਕਿੱਥੋਂ ਲੈ ਕੇ ਆਉਂਦੇ?
ਹਾਂਜੀ ਸਰ। ਕੁਲਚਾ ਸਰ ਸਾਡਾ ਰੋਜ਼ ਸਪੈਸ਼ਲ ਅੰਮ੍ਰਿਤਸਰ ਤੋਂ ਆ ਰਿਹਾ ਜੀ।
ਕੁਲਚਾ ਵੀ ਡੇਲੀ ਅੰਮ੍ਰਿਤਸਰ ਤੋਂ ਆ ਰਿਹਾ।
ਹਾਂਜੀ ਸਰ, ਹਾਂਜੀ ਜੀ।
ਤੇ ਜਿਹੜੀ ਨਿਊਟਰੀ ਆ, ਇਹਦਾ ਫਲੇਵਰ ਲੁਧਿਆਣੇ ਵਾਲਾ ਕਿ ਉਹ ਵੀ ਅੰਮ੍ਰਿਤਸਰ ਵਾਲਾ ਹੀ ਹੈ ਜੀ?
ਨਹੀਂ, ਅੰਮ੍ਰਿਤਸਰ ਵਾਲਾ ਜੀ, ਬਿਲਕੁਲ ਵਿਦਆਊਟ ਅਰਾਰੋਟ ਹੈ ਜੀ, ਪ੍ਰੋਪਰ ਅਰਾਰੋਟ ਤੋਂ ਬਗੈਰ ਸਰ।
ਬੇਵੈਰ ਹੈ ਨਾ। ਹਾਂ।
ਹਾਂਜੀ ਹਾਂਜੀ ਜੀ।
ਤੇ ਜਿਹੜੀ ਇਹਦੀ ਮੇਕਿੰਗ ਹੈ, ਇਹ ਵੀ ਉਦਾਂ ਹੀ ਜਿੱਦਾਂ ਅੰਮ੍ਰਿਤਸਰ ਦੇ ਵਿੱਚ ਗਾਜਰਾਂ, ਸ਼ਿਮਲਾ ਮਿਰਚ ਪਾ ਕੇ ਤੜਕਾ, ਉਸ ਮੱਖਣ ਦਾ ਤੜਕਾ ਲਾ ਕੇ ਜਿਹਨੂੰ ਆਪਾਂ,
ਹਾਂਜੀ ਸਰ, ਬਿਲਕੁਲ ਸੇਮ ਹੈ ਜੀ। ਮੋਟੇ ਮੱਖਣ ਦਾ ਤੜਕਾ ਲਾ ਕੇ, ਮੋਟੇ ਮਸਾਲੇ ਪਾ ਕੇ, ਸਾਰਾ ਕੁਝ ਸੇਮ ਹੈ ਜੀ। ਹਾਂਜੀ, ਬਿਲਕੁਲ ਸਰ, ਜ਼ਰੂਰ ਜੀ, ਜ਼ਰੂਰ ਸਰ।
ਤੇ ਸਾਨੂੰ ਬਣਾ ਕੇ ਦਿਖਾਉਂਗੇ? ਨਾਲੇ ਆਪਾਂ ਗੱਲਬਾਤ ਵੀ ਹੋਰ ਕਰਦੇ ਰਵਾਂਗੇ, ਨਾਲੇ ਆਪਾਂ ਮੇਕਿੰਗ ਦੇਖਦੇ ਹਾਂ ਇਹਦੀ। ਤੇ ਸਰ ਮੱਖਣ ਕਿਹੜਾ ਯੂਜ਼ ਹੁੰਦਾ ਹੈ?
ਇਹ ਅਮੂਲ ਦਾ ਮੱਖਣ ਹੈ ਜੀ।
ਅਮੂਲ ਦਾ ਮੱਖਣ।
ਹਾਂਜੀ, ਅਸੀਂ ਲਾਈਵ ਫਰੈਸ਼ ਤੜਕਾ ਲਾਉਂਦੇ ਸਰ।
ਅਮੂਲ ਦਾ ਮੱਖਣ। ਆ ਗਈਆਂ ਆਪਣੀਆਂ ਕੈਪਸੀਕਮ ਤੇ ਤੇ ਗਾਜਰ, ਕੈਰਟ ਜਿਹਨੂੰ ਕਹਿ ਲਈਏ ਆਪਾਂ।
ਹਾਂਜੀ, ਕੈਪਸੀਕਮ ਤੇ ਗਾਜਰ ਦੇ ਕੈਪਸੀਕਮ। ਠੀਕ ਹੈ ਜੀ।
ਇਹ ਸਰ ਮਸਾਲਾ ਹੈ ਨਾਲੇ ਤੇ ਉਹ।
ਹਾਂਜੀ ਸਰ, ਇਹਨੂੰ ਤੜਕਾ ਲਾਵਾਂਗੇ, ਉੱਪਰ ਮਸਾਲਾ ਪਾਇਆ ਜੀ।
ਸਰ ਇੱਕ ਵਾਰੀ ਇਹ ਚੱਕ ਕੇ ਦਿਖਾਓ ਨਿਊਟਰੀ। ਓਏ ਹੋਏ।
ਆ ਲਓ ਜੀ।
ਤੇ ਨਿਊਟਰੀ ਦੀ ਰੰਗਤ ਚੈੱਕ ਕਰੋ ਵੀ ਨਿਊਟਰੀ ਤੁਸੀਂ ਦੇਖੀ ਹੋਊਗੀ ਸੰਤਰੀ ਰੰਗ ਦੀ ਹੁੰਦੀ, ਜਿਹਦੇ 'ਚ ਰੰਗ ਪਾਇਆ ਹੁੰਦਾ।
ਹਾਂਜੀ ਸਰ, ਵਿਦਆਊਟ ਰੰਗ, ਵਿਦਆਊਟ ਅਰਾਰੋਟ ਹੈ।
ਇਹ ਵਿਦਆਊਟ ਰੰਗ ਹੈ, ਵਿਦਆਊਟ ਅਰਾਰੋਟ ਹੈ, ਯਾਨੀ ਕਿ ਗਾੜੀ ਕਰਨ ਵਾਸਤੇ ਇਹਨੂੰ ਅਰਾਰੋਟ ਨਹੀਂ ਪਾਇਆ ਹੋਇਆ, ਉਦਾਂ ਹੀ ਮੀਨਸ ਆਪੇ ਹੀ ਗਾੜੀ ਹੋ ਰਹੀ ਹੈ ਇਹ।
ਬਿਲਕੁਲ ਸਰ। ਹਾਂਜੀ, ਆਹ ਆ ਗਈ ਜੀ ਪਾਲਕ ਦੀ ਗ੍ਰੇਵੀ।
ਪਾਲਕ ਦੀ ਗ੍ਰੇਵੀ ਭਾਈ ਇਹ ਵੀ ਉੱਥੋਂ ਹੀ ਹੈ?
ਹਾਂਜੀ ਸਰ। ਹਾਂਜੀ, ਇਹ ਆਪਣੇ ਘਰ ਵਿੱਚ ਬਣੀ ਹੋਈ ਸਰ।
ਅੱਛਾ, ਮੀਨਸ ਇਹ ਆਪਣਾ ਥੋੜਾ ਤੜਕਾ ਲਾਇਆ ਵਿੱਚ ਆਪਣਾ, ਜਿਹਨੂੰ ਕਹਿ ਲਈਏ ਵੀ ਦੇਸੀ ਤੜਕਾ ਜਿਹਨੂੰ ਕਹਿ ਸਕਦੇ ਆਪਾਂ।
ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ, ਫਲੇਵਰ ਆਏਗਾ ਸਰ। ਬਿਲਕੁਲ ਸਰ, ਬਿਲਕੁਲ।
ਓਏ ਹੋਏ।
ਖੁਸ਼ਬੂ ਬਹੁਤ ਘੈਂਟ ਆ ਰਹੀ ਹੈ ਵੀ ਮੈਂ ਦਿਖਾ ਦੱਸ ਨਹੀਂ ਸਕਦਾ, ਜਿਹੜੀ ਆਡੀਅੰਸ ਦੇਖ ਰਹੀ ਹੈ ਵੀ ਜੋ ਗੱਲਬਾਤ ਇੱਥੇ ਬਣ ਰਹੀ ਹੈ।
ਬਹੁਤ ਵਧੀਆ ਜੀ। ਬਿਲਕੁਲ ਸਰ। ਹਾਂਜੀ,
ਤੇ ਇਹ ਹੁਣ ਡਨ।
ਇਹ ਡਨ ਹੈ ਜੀ।
ਓਏ kulche, ਆ kulche ਵੀ ਆ ਗਏ ਆਪਣੇ ਖਮੀਰੀ kulche.
ਹਾਂਜੀ,
ਭਾਈ ਕੁਲਚਾ ਦਿਖਾਓ ਇੱਕ ਵਾਰੀ ਕੱਢ ਕੇ ਯਾਰ, ਕੀ ਬਾਤ।
ਲੋ ਸਰ,
ਓਏ ਹੋਏ ਹੋਏ, ਰਮੇਸ਼ ਜਿਹੜੇ ਅੰਮ੍ਰਿਤਸਰ।
ਆਹ ਦੇਖੋ ਜੀ, ਆਹ ਵੇ ਖਮੀਰੀ ਕੁਲਚਾ।
ਓਏ ਹੋਏ, ਇੱਕ ਵਾਰੀ ਫੇਰ ਭਾਜੀ।
ਲੋ ਜੀ ਯਾਰ, ਇਹ ਨਹੀਂ ਟੁੱਟੂਗਾ ਸਰ, ਜੋ ਮਰਜ਼ੀ ਕਰ ਲਓ।
ਓਏ ਹੋਏ, ਕਿਆ ਬਾਤ, ਕਿਆ ਬਾਤ ਹੈ।
ਤਾਜ਼ਾ ਕੁਲਚਾ ਸਰ, ਰੋਜ਼ ਫਰੈਸ਼ ਮੰਗਾਈਦਾ, ਰੋਜ਼ ਗੁਰੂ ਰਾਮਦਾਸ ਦੀ ਨਗਰੀ ਤੋਂ ਫਰੈਸ਼ ਆ ਰਹੇ।
ਡੇਲੀ। ਹੂੰ
ਆਪਾਂ ਨੂੰ ਕੋਈ ਲਾਲਚ ਨਹੀਂ ਹੈਗਾ, ਜਿੰਨਾ ਗੁਰੂ ਰਾਮਦਾਸ ਨੇ ਦੇਣਾ ਉਨਾ ਹੀ ਅਸੀਂ ਉਨਾ ਹੀ ਮਾਲ ਵੇਚੀਦਾ, ਰੋਜ਼ ਫਰੈਸ਼ ਮੰਗਾਈਦਾ। ਕੋਈ ਲਾਲਚ ਵਾਲਾ ਕੰਮ ਨਹੀਂ ਹੈਗਾ, ਨਹੀਂ ਮੰਗਾ ਕੇ ਰੱਖ ਲਓ, ਆਹ ਤੁਹਾਡੇ ਸਾਹਮਣੇ ਹੀ ਆ ਲਓ।
ਬਾਕੀ ਇਹਨੂੰ ਤਾਂ ਬੰਦਾ ਮੈਂ ਸੁਣਿਆ ਵੀ ਰੱਖ ਵੀ ਨਹੀਂ ਸਕਦਾ ਪੁਰਾਣਾ, ਇਹਦਾ ਹੋਈ ਪਹਿਲਾਂ ਹੀ ਖਮੀਰਾ ਹੁੰਦਾ, ਇਹਨੇ ਉਦਾਂ ਹੀ।
ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ ਸਰ।
ਤੇ ਭਾਜੀ ਇਹ ਜਿੱਦਾਂ ਅੰਮ੍ਰਿਤਸਰ ਤਾਂ ਮੈਂ ਵੀ ਦੇਖਿਆ ਵੀ ਆਪ ਵੀ ਇਹ ਤਾਂ ਠੰਡਾ ਦੇ ਦਿੰਦੇ ਆ, ਇੱਥੇ ਆਪਣੇ ਕੀ ਹਿਸਾਬ?
ਹਾਂਜੀ ਹਾਂਜੀ। ਇਹ ਤੇ ਸਰ ਇੱਦਾਂ ਹਰ ਬੰਦਾ, ਹਰ ਕਸਟਮਰ ਦੀ ਆਪਣੀ ਚੁਆਇਸ ਹੈ।
ਹੂੰ
ਕੋਈ ਠੰਡਾ ਵੀ ਖਾਂਦਾ ਹੈ, ਕੋਈ ਗਰਮ ਵੀ ਖਾਂਦਾ ਹੈ, ਹਰ ਬੰਦੇ ਦੀ ਆਪਣੀ ਚੁਆਇਸ ਹੈ।
ਤਾਂ ਫੇਰ ਗ੍ਰੇਵੀ ਆ ਗਈ ਹੈ,
ਹਾਂਜੀ ਸਰ, ਆਹ ਦੇਖੋ, ਹੁਣ ਅਸੀਂ ਇਹਨੂੰ ਕੁਲਚੇ ਨੂੰ ਇਹਦੇ 'ਚ ਭਿਉਣਾ, ਇਹਨੂੰ ਚੰਗੀ ਤਰ੍ਹਾਂ ਗਿੱਲਾ ਕਰਨਾ, ਗਿੱਲਾ।
ਯਾਨੀ ਕਿ ਓਏ ਹੋਏ ਹੋਏ, ਗ੍ਰੇਵੀ ਵਾਲਾ ਅੰਮ੍ਰਿਤਸਰੀ ਨਿਊਟਰੀ ਕੁਲਚਾ।
ਆਹ ਦੇਖੋ ਜੀ। ਹਾਂਜੀ
ਓਏ ਹੋਏ ਹੋਏ, ਕੀ ਬਾਤ ਹੈ ਜੀ, ਬਹੁਤ ਸ਼ਾਨਦਾਰ ਹੈ ਵੀ। ਜਿਹੜੇ ਇਸ ਅੰਮ੍ਰਿਤਸਰ ਦੇ ਨਿਊਟਰੀ ਕੁਲਚਾ ਖਾਣ ਦੇ ਸ਼ੌਕੀਨ ਆ, ਉਹ ਇੱਥੇ ਜ਼ਰੂਰ ਆਉਣਾ ਹੈ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਸਰ। ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਦੇਣ।
ਤੇ ਟਾਈਮਿੰਗ ਕੀ ਰਹੇਗੀ ਆਪਣੀ, ਯਾਨੀ ਕਿ ਇੱਥੇ
ਟਾਈਮਿੰਗ ਸਰ ਸ਼ਾਮੀ ਚਾਰ ਵਜੇ ਤੋਂ ਲੈ ਕੇ ਰਾਤੀ ਦਸ ਵਜੇ ਤੱਕ।
ਰਾਤੀ ਦਸ ਵਜੇ ਤੱਕ?
ਹਾਂਜੀ ਸਰ,
ਪਰ ਟਾਈਮਿੰਗ ਬਹੁਤ ਮੀਤ, ਜਿੱਦਾਂ ਆਪਾਂ ਕਹਿ ਲਈਏ ਦੁਪਹਿਰ ਦਾ ਚੁਣਿਆ ਤੁਸੀਂ, ਇਹ ਇਹਦਾ ਰੀਜ਼ਨ ਕੀ ਹੈ?
ਹਾਂਜੀ ਸਰ। ਇਹਦਾ ਰੀਜ਼ਨ ਇੱਦਾਂ ਹੀ ਹੈ ਬਸ, ਥੋੜ੍ਹੀ ਇੱਕ ਸਪੈਸ਼ਲ ਚੀਜ਼ ਹੈ, ਕੋਈ ਆ ਸੇਰਾ ਰੋਡ ਵਾਲੇ ਨਹੀਂ ਵੇਚਦੇ ਵੇ।
ਹੂੰ
ਕਸਟਮਰ ਦੀ ਚੋਇਸ ਹੈ, ਕਸਟਮਰ ਸ਼ਾਮੀ ਆ ਕੇ ਲਾਈਕ ਕਰਦਾ ਜੀ। ਹਾਂਜੀ ਸਰ।
ਠੀਕ, ਕਿਆ ਬਾਤ ਹੈ। ਤੇ ਇਹਦੇ ਨਾਲ ਮੀਨਸ ਹੋਰ ਕੀ ਕੁਝ ਸਰਵ ਕੀਤਾ ਜਾਂਦਾ? ਨਿਊਟਰੀ ਹੋ ਗਈ।
ਇਹਨਾਂ ਨਾਲ ਦੇਖੋ ਜੀ, ਅਸੀਂ ਨਿਊਟਰੀ ਪਾਉਣ ਲੱਗੇ ਜੀ। ਆਹ ਤੁਹਾਡੀ ਪਲੇਟ ਤਿਆਰ ਕਰਨ ਲੱਗੀ।
ਓਏ ਹੋਏ, ਅੱਛਾ ਜੀ, ਨਿਊਟਰੀ ਦੀ ਕਿਆ ਰੰਗਤ ਆਈ ਆ, ਕਿਆ ਬਾਤ, ਕਿਆ ਰਸ ਮਿਸੀ ਜੀ ਹੈ ਨਾ ਜਿਹਨੂੰ ਕਹਿ ਲਈਏ ਆਪਾਂ।
ਹਲਕੀ ਹਲਕੀ ਲੱਸੀ ਰਸ ਰਸ ਵੀ ਨਹੀਂ ਹੁੰਦੀ ਹੈ ਜੀ। ਹਾਂਜੀ ਹਾਂਜੀ ਹਾਂਜੀ। ਇਹਦੇ ਵਿੱਚ ਨਾਲ ਅਸੀਂ ਪਾਵਾਂਗੇ ਜੀ ਥੋੜ੍ਹੇ ਪਿਆਜ਼।
ਓਏ ਹੋਏ,
ਇਹ ਸਾਡੀ ਚਟਨੀ ਹੈ ਜੀ ਗੁੜ ਵਾਲੀ, ਗੁੜ ਵਾਲੀ ਤੇ ਇਮਲੀ ਦੀ ਚਟਨੀ ਹੈ ਜੀ ਮਿੱਠੀ।
ਗੁੜ ਵਾਲੀ ਚਟਨੀ ਭਾਜੀ,
ਇਹ ਅਸੀਂ ਪਿਆਜ਼ ਦੇ ਉੱਪਰ, ਸਭ ਹੋਮਮੇਡ ਹੈ ਜੀ।
ਇਹ ਵੀ ਭਾਜੀ ਹੋਮਮੇਡ ਆ ਸਾਰੀ।
ਆਹ ਦਹੀਂ ਤੇ ਪੁਦੀਨੇ ਦੀ ਚਟਨੀ ਆ ਗਈ ਜੀ।
ਇੱਕ ਵਾਰੀ ਕੈਮਰੇ ਵੱਲ ਦਿਖਾਇਓ ਚਟਨੀ, ਕਿਆ ਓਏ ਹੋਏ, ਚਟਨੀ ਚੈੱਕ ਕਰੋ ਤੁਸੀਂ ਵੀ, ਦਹੀਂ ਵਾਲੀ ਹਰੀ ਚਟਨੀ ਜਿਹੜੀ ਕਹਿ ਲਓ ਵੀ ਇਹ 'ਚ।
ਲਓ ਜੀ, ਇਹ ਵੀ ਹੋਮਮੇਡ ਹੈ ਸਰ।
ਓਏ ਹੋਏ, ਇਹ ਵੀ ਹੋਮਮੇਡ, ਮੀਨਸ ਕੋਈ ਚੀਜ਼ ਬਾਹਰਲੀ ਨਹੀਂ, ਕੋਈ ਪ੍ਰੋਡਕਟ ਬਾਹਰਲਾ ਨਹੀਂ, ਹੈਲਦੀ ਚੀਜ਼ਾਂ ਨੇ।
ਹਾਂਜੀ ਹਾਂਜੀ ਸਰ, ਬਿਲਕੁਲ ਸਰ, ਕੋਈ ਪ੍ਰੋਡਕਟ ਬਾਹਰਲਾ ਨਹੀਂ। ਬਿਲਕੁਲ ਸਰ।
ਇਹ ਹੁਣ ਕੀ ਹੋਣ ਲੱਗਾ? ਫਿਰ ਮੱਖਣ ਆ ਗਿਆ।
ਆ ਲਓ ਜੀ, ਹੁਣ ਮੱਖਣ ਨੂੰ ਆਪਾਂ ਕੁਲਚੇ ਨੂੰ ਕੁੱਟਣ ਲੱਗਿਆ ਹੁਣ ਮੱਖਣ ਨਾਲ।
ਓਏ ਹੋਏ,
ਆਹ ਦੇਖੋ ਹੁਣ,
ਯਾਨੀ ਕਿ ਐਂਡ ਗੱਲਬਾਤ ਕਰਨੀ ਆ,
ਮੈਂ ਕਿਹਾ ਭਾਜੀ ਮਜ਼ਾ ਆਇਆ ਇੱਕ ਵਾਰੀ ਕੁਲ ਅਗਲਾ ਕਹੇਗਾ ਭਾਜੀ ਮਜ਼ਾ ਆ ਗਿਆ ਵੀ ਕੁਲਚਾ ਖਾ ਕੇ।
ਜਿਹਨੇ ਕੁਲਚਾ ਖਾ ਲਿਆ।
ਤੁਸੀਂ ਕੁਲਚੇ ਕੁਲਚੇ ਦੀ ਸੌਫਟਨੈਸ ਦੇਖੋ, ਮੈਂ ਮੈਨੂੰ ਮੈਨੂੰ ਹਿਲਾਉਂਦੀ ਕੋਸ਼ਿਸ਼ ਕਰ, ਦੇਖੋ ਕੁਲਚਾ ਟੁੱਟ ਰਿਹਾ, ਕਿੰਨਾ ਸੌਫਟ ਕੁਲਚਾ ਹੈ।
ਹੂੰ ਹਾਂ, ਟੁੱਟ ਰਿਹਾ ਪਿੱਛੋਂ, ਨਾਲ ਉਹਦੇ 'ਚ ਨਿਊਟਰੀ 'ਚ ਵੀ ਜਿਹੜਾ ਨਿੰਬੂ ਪਾਇਆ ਜਾ ਰਿਹਾ। ਓਏ ਹੋਏ,
ਹਾਂਜੀ ਹਾਂਜੀ, ਬਿਲਕੁਲ ਜੀ, ਫਲੇਵਰ ਵਾਸਤੇ ਪਾਈਦਾ ਜੀ।
ਦੇਖੋ ਸਰ।
ਲੁਧਿਆਣੇ 'ਚ ਰਹਿ ਕੇ ਅੰਮ੍ਰਿਤਸਰ ਦਾ ਟੇਸਟ ਹੈ, ਖਾਓ।
ਬਿਲਕੁਲ ਜੀ। ਬਿਲਕੁਲ ਸਰ। ਛਕੋ ਜੀ।
ਤੇ ਸਾਨੂੰ ਇਹ ਦੱਸ ਦਿਓ ਵੀ ਲੋਕੇਸ਼ਨ ਕੀ ਆ ਆਪਣੀ?
ਲੋਕੇਸ਼ਨ ਬ੍ਰਦਰ ਆਪਣਾ ਬਾਬਾ ਦੀਪ ਸਿੰਘ ਗੁਰਦੁਆਰਾ ਤੋਂ ਜਦੋਂ ਆਪਾਂ ਕ੍ਰਿਸ਼ਨਾ ਮੰਦਿਰ ਵੱਲ ਜਾਂਦੇ ਹਾਂ, ਲੈਫਟ ਸਾਈਡ ਇੱਥੇ ਅਨਮੋਲ ਕਵਾਤਰਾ ਪੈਂਦਾ, ਉਹਦੇ ਬਾਹਰ ਸਾਡੀ ਕਾਰਟ ਲੱਗੀ ਹੈ ਗੋਲਗੱਪੇ ਦੀ, ਉਹਦੇ ਨਾਲ ਹੀ ਮੇਰੇ ਨਿਊਟਰੀ ਕੁਲਚੇ ਦੀ ਕਾਰਟ ਲੱਗੀ ਹੈ ਜੀ।
ਠੀਕ ਹੈ ਜੀ। ਤੇ ਹੁਣ ਆਪਣੀ ਪਲੇਟ ਜਿਹੜੀ ਡਨ ਹੈ ਨਾ ਪ੍ਰੋਪਰ, ਫਿਰ ਮਸਾਲਾ ਆ ਗਿਆ ਇੱਥੇ।
ਹਾਂਜੀ ਸਰ, ਬਿਲਕੁਲ ਜੀ। ਹਾਂਜੀ ਸਰ, ਹਾਂਜੀ।
ਖੂਫੀਆ ਮਸਾਲੇ ਜਿਹੜੇ ਨੇ ਇਹ ਤਾਂ ਆਉਂਦੇ ਰਹਿਣਗੇ।
ਖੂਫੀਆ ਮਸਾਲੇ ਆ ਲਓ। ਬਿਲਕੁਲ ਸਰ।
ਕਿਆ ਬਾਤ ਹੈ ਜੀ।
ਲਓ ਜੀ, ਆਹ ਤੁਹਾਡੀ ਪਲੇਟ ਤਿਆਰ ਹੈ।
ਸਰ, ਟਾਈਮਿੰਗਸ ਕੀ ਰਹੇਗੀ ਆਪਣੀ? ਟਾਈਮਿੰਗਸ
ਟਾਈਮਿੰਗ ਸਰ ਸ਼ਾਮੀ ਚਾਰ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ।
ਤੇ ਕੰਟੈਕਟ ਨੰਬਰ ਦੇ ਦਿਓ ਆਪਣਾ ਵੀ ਜੇ ਕਿਸ।
ਮੇਰਾ ਕੰਟੈਕਟ ਨੰਬਰ ਹੈਗਾ ਜੀ nine eight zero three one four one eight three one.
ਤਾਂ ਲਓ ਜੀ, ਅੰਮ੍ਰਿਤਸਰੀ ਖਮੀਰੀ ਕੁਲਚਾ ਨਿਊਟਰੀ ਕੁਲਚੇ ਦੇ ਨਾਲ ਤਿਆਰ ਹੈ, ਆਪਣੇ ਕੋਲ ਆ ਚੁੱਕਾ ਹੈ, ਪਲੇਟ ਇਹਦੀ ਰੈਡੀ ਹੈ। ਤੁਸੀਂ ਦੇਖੋ ਵੀ ਪਿਆਜ਼ ਹੈ, ਹਰੀ ਚਟਨੀ ਹੈ, ਜਿਹੜੀ ਆ ਨਿਊਟਰੀ ਹੈ ਬਹੁਤ ਰਸਮੀਸੀ ਟਾਈਪ ਜੀ ਹੈ, ਵਧੀਆ ਤੜਕਾ ਲੱਗਿਆ ਹੋਇਆ ਸ਼ਿਮਲਾ ਮਿਰਚ ਤੇ ਗਾਜਰਾਂ ਦਾ।
ਹਾਂਜੀ ਹਾਂਜੀ
ਤੇ ਆਹ ਆਪਣਾ ਕੁਲਚਾ ਹੈਗਾ, ਕਿਆ ਸੌਫਟ ਕੁਲਚਾ, ਗੱਲਬਾਤ ਪੂਰੀ ਐਸ ਹੈ ਇਹਦੀ। ਹਾਂ, ਚੈੱਕ ਕਰੋ।
ਹਾਂਜੀ, ਉਹ ਚੀਜ਼ ਅਰਾਰੋਟ ਪਾਇਆ ਹੁੰਦਾ, ਅਸੀਂ ਅਰਾਰੋਟ ਨਹੀਂ ਯੂਜ਼ ਕਰਦੇ।
ਲਓ ਜੀ, ਬਾਈਟ ਬਣਾਉਂਦੇ ਬਣਾਉਂਦੇ ਜਿਹੜਾ ਕੁਲਚਾ ਨਾ ਉਹ ਟੁੱਟ ਰਿਹਾ ਕਿ ਇੰਨਾ ਸੌਫਟ ਹੈ। ਇਹਦੇ ਨਾਲ ਰੱਖਾਂਗੇ ਉੱਪਰ ਪਿਆਜ਼। ਕਿਆ ਬਾਤ, let's have a bite. ਕਿਆ ਬਾਤ ਹੈ ਯਾਰ, ਕੁਲਚਾ ਇੰਨਾ ਟੇਸਟੀ, ਨਿਊਟਰੀ ਉਸ ਤੋਂ ਵੀ ਜ਼ਿਆਦਾ ਟੇਸਟੀ। ਜਦੋਂ ਆਪਾਂ ਗੰਢੇ ਨਾਲ ਖਾ ਕੇ, ਯਾਨੀ ਕਿ ਪਿਆਜ਼ ਨਾਲ ਜਿਹੜੀ ਚਟਨੀ ਇਹਨਾਂ ਦੀ ਸਪੈਸ਼ਲ ਆ ਲਾਲ ਵਾਲੀ ਚਟਨੀ ਖਾਂਦੇ ਆ, ਬਹੁਤ ਮਤਲਬ ਕਿ ਲੁਧਿਆਣੇ 'ਚ ਖੜ੍ਹੇ ਤੁਹਾਨੂੰ ਗੁਰੂ ਦੀ ਨਗਰੀ ਅੰਮ੍ਰਿਤਸਰ ਵਾਲਾ ਸਵਾਦ ਇੱਥੇ ਮਿਲੇਗਾ। ਜੇਕਰ ਤੁਸੀਂ ਵੀ ਟਰਾਈ ਕਰਨਾ ਚਾਹੁੰਦੇ ਹੋ ਇੰਨਾ ਵਧੀਆ ਨਿਊਟਰੀ ਕੁਲਚਾ ਅੰਮ੍ਰਿਤਸਰੀ ਸਟਾਈਲ ਦਾ, ਤਾਂ ਤੁਹਾਨੂੰ ਆਉਣਾ ਪਵੇਗਾ ਮਾਡਲ ਟਾਊਨ ਰੋਡ, ਬਾਬਾ ਦੀਪ ਸਿੰਘ ਜੀ ਗੁਰਦੁਆਰੇ ਦੇ ਥੋੜ੍ਹੇ ਜਿਹੇ ਪਿੱਛੇ, ਜਿੱਥੇ ਕਿ ਅਨਮੋਲ ਕਵਾਤਰਾ ਜੀ ਬਹਿੰਦੇ ਨੇ। ਤੇ ਆਓ ਭਾਜੀ ਹੁਣਾਂ ਕੋਲ ਨਿਊਟਰੀ ਕੁਲਚਾ ਖਾਓ ਤੇ ਸਾਡੀ ਵੀਡੀਓ ਨੂੰ ਚੱਲ ਤੇ ਲਾਈਕ ਜ਼ਰੂਰ ਕਰ ਦਿਓ, ਤਾਂ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਨਾ ਕਰਨਾ ਭੁੱਲਿਓ। ਕੈਮਰਾਮੈਨ ਵਿਪਨ ਵਸੀ ਦੇ ਨਾਲ ਮੈਂ ਅੰਬਰਵੀਰ।